ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਿਸੇ ਰਿਆਸਤ ਉੱਪਰ ਇੱਕ ਰਾਜਾ ਰਾਜ ਕਰਦਾ ਸੀ, ਜਿਸ ਦਾ ਨਾਮ ਸੁਲਤਾਨ ਅਹਿਮਦ ਹੁਸੈਨ ਸੀ। ਉਹ ਨਾ ਸਿਰਫ ਇਨਸਾਫ ਪਸੰਦ ਰਾਜਾ ਸੀ, ਬਲਕਿ ਗਿਆਨ, ਅਕਲ ਅਤੇ ਤਜਰਬੇ ਨੂੰ ਵੀ ਬਹੁਤ ਅਹਿਮੀਅਤ ਦਿੰਦਾ ਸੀ। ਉਸ ਦੇ ਮਹਿਲ ਵਿੱਚ ਹਰ ਰੋਜ਼ ਧਾਰਮਿਕ ਵਿਦਵਾਨ, ਸੂਫੀ ਵਿਦਵਾਨ ਅਤੇ ਉੱਚ ਦਰਜੇ ਦੇ ਅਕਲਮੰਦ ਲੋਕ ਆਉਂਦੇ ਅਤੇ ਆਪਣਾ ਗਿਆਨ ਪੇਸ਼ ਕਰਦੇ। ਇੱਕ ਦਿਨ ਬਾਦਸ਼ਾਹ ਨੇ ਦਰਬਾਰ ਵਿੱਚ ਐਲਾਨ ਕਰਵਾਇਆ ਕਿ ਜਿਹੜਾ ਇਨਸਾਨ ਇਹ ਸਾਬਿਤ ਕਰ ਦੇਵੇ ਕਿ ਦੁਨੀਆ ਵਿੱਚ ਹਰ ਕੰਮ ਅਕਲ ਨਾਲ ਹੁੰਦਾ ਹੈ, ਇਸ ਵਿੱਚ ਤਕਦੀਰ ਦਾ ਕੋਈ ਰੋਲ ਨਹੀਂ ਹੁੰਦਾ, ਅਤੇ ਜਾਂ ਇਹ ਕਿ ਤਕਦੀਰ ਹੀ ਸਭ ਕੁਝ ਹੈ, ਅਕਲ ਦਾ ਇਸ ਵਿੱਚ ਕੋਈ ਰੁਤਬਾ ਨਹੀਂ ਹੁੰਦਾ, ਮੈਂ ਉਸ ਇਨਸਾਨ ਨੂੰ ਆਪਣਾ ਖਾਸ ਸਲਾਹਕਾਰ ਬਣਾ ਦੇਵਾਂਗਾ ਅਤੇ ਅੱਧਾ ਖਜ਼ਾਨਾ ਇਨਾਮ ਵਿੱਚ ਵੀ ਦੇਵਾਂਗਾ। ਬਾਦਸ਼ਾਹ ਦੇ ਇਸ ਐਲਾਨ ਉੱਪਰ ਪੂਰਾ ਸ਼ਹਿਰ ਹੈਰਾਨੀ ਵਿੱਚ ਪੈ ਗਿਆ। ਇਹ ਸਵਾਲ ਇੰਨਾ ਮੁਸ਼ਕਿਲ ਸੀ ਕਿ ਕੋਈ ਵੀ ਸਿੱਧੇ-ਸਿੱਧੇ ਇਸ ਦਾ ਜਵਾਬ ਦੇਣ ਦੀ ਹਿੰਮਤ ਨਾ ਕਰ ਪਾਇਆ। ਇਸੇ ਸ਼ਹਿਰ ਵਿੱਚ ਦੋ ਨੌਜਵਾਨ ਰਹਿੰਦੇ ਸਨ, ਜਿਨ੍ਹਾਂ ਦੇ ਨਾਮ ਫਰਹਾਨ ਅਤੇ ਜੁਨੈਦ ਸਨ। ਫਰਹਾਨ ਬਹੁਤ ਤੇਜ਼ ਅਤੇ ਅਕਲਮੰਦ ਸੀ। ਉਹ ਹਰ ਇੱਕ ਕੰਮ ਵਿੱਚ ਸੋਚ ਸਮਝ ਕੇ ਅਕਲ ਨਾਲ ਫੈਸਲਾ ਲੈਂਦਾ, ਜਦ ਕਿ ਜੁਨੈਦ ਕਿਸਮਤ ਵਿੱਚ ਯਕੀਨ ਰੱਖਣ ਵਾਲਾ ਸਿੱਧਾ ਸਾਦਾ ਇਨਸਾਨ ਸੀ। ਦੋਨੋਂ ਬਚਪਨ ਦੇ ਦੋਸਤ ਸਨ, ਪਰ ਉਹਨਾਂ ਦੀ ਸੋਚ ਇੱਕ ਦੂਸਰੇ ਤੋਂ ਬਿਲਕੁਲ ਅਲੱਗ ਸੀ। ਫਰਹਾਨ ਨੇ ਕਿਹਾ ਕਿ ਮੈਂ ਬਾਦਸ਼ਾਹ ਨੂੰ ਇਹ ਸਾਬਿਤ ਕਰ ਦਵਾਂਗਾ ਕਿ ਹਰ ਕੰਮ ਇਨਸਾਨ ਦੀ ਅਕਲ ਨਾਲ ਹੁੰਦਾ ਹੈ। ਅਗਰ ਅਕਲ ਦਾ ਇਸਤੇਮਾਲ ਕੀਤਾ ਜਾਵੇ ਤਾਂ ਕਿਸਮਤ ਵੀ ਬਦਲ ਜਾਂਦੀ ਹੈ। ਜੁਨੈਦ ਮੁਸਕਰਾਇਆ ਅਤੇ ਬੋਲਿਆ, ਫਰਹਾਨ, ਤੈਨੂੰ ਅਕਲ ਉੱਪਰ ਨਾਜ਼ ਹੈ, ਪਰ ਮੈਂ ਜਾਣਦਾ ਹਾਂ ਕਿ ਰੱਬ ਦੀ ਤਕਦੀਰ ਦੇ ਸਾਹਮਣੇ ਇਨਸਾਨ ਦੀ ਅਕਲ ਵੀ ਚੁੱਪ ਹੋ ਜਾਂਦੀ ਹੈ। ਮੈਂ ਸਾਬਿਤ ਕਰਾਂਗਾ ਕਿ ਤਕਦੀਰ ਹੀ ਸਭ ਕੁਝ ਹੈ। ਦੋਨਾਂ ਨੇ ਤੈਅ ਕੀਤਾ ਕਿ ਉਹ ਬਾਦਸ਼ਾਹ ਦੇ ਦਰਬਾਰ ਵਿੱਚ ਜਾ ਕੇ ਆਪਣੀਆਂ-ਆਪਣੀਆਂ ਦਲੀਲਾਂ ਪੇਸ਼ ਕਰਨਗੇ। ਅਗਲੇ ਦਿਨ ਸ਼ਾਹੀ ਦਰਬਾਰ ਵਿੱਚ ਦੋਵੇਂ ਨੌਜਵਾਨ ਪੇਸ਼ ਹੋਏ। ਚਾਰੇ ਪਾਸੇ ਦਰਬਾਰ ਵਿੱਚ ਜਵਾਬ ਸੁਣਨ ਵਾਲਿਆਂ ਦਾ ਇਕੱਠ ਸੀ। ਧਾਰਮਿਕ, ਸੂਫੀ ਅਤੇ ਉੱਚ ਦਰਜੇ ਦੇ ਅਕਲਮੰਦ ਲੋਕ ਦਰਬਾਰ ਵਿੱਚ ਮੌਜੂਦ ਸਨ। ਬਾਦਸ਼ਾਹ ਨੇ ਦੋਨਾਂ ਨੌਜਵਾਨਾਂ ਨੂੰ ਦੇਖਿਆ ਅਤੇ ਕਿਹਾ, ਬੋਲੋ, ਤੁਹਾਡੇ ਵਿੱਚੋਂ ਕੌਣ ਪਹਿਲਾਂ ਆਪਣੀਆਂ ਦਲੀਲਾਂ ਪੇਸ਼ ਕਰੇਗਾ? ਫਰਹਾਨ ਨੇ ਅੱਗੇ ਵਧ ਕੇ ਕਿਹਾ, ਮੈਂ ਪਹਿਲਾਂ ਦਲੀਲ ਪੇਸ਼ ਕਰੂੰਗਾ ਹਜ਼ੂਰ। ਫਰਹਾਨ, ਜਿਸ ਦੇ ਲਈ ਅਕਲ ਹੀ ਸਭ ਕੁਝ ਸੀ, ਉਸਨੇ ਕਿਹਾ, ਐ ਸੁਲਤਾਨ ਆਜ਼ਮ, ਅਗਰ ਤੁਸੀਂ ਇਜਾਜ਼ਤ ਦਵੋ ਤਾਂ ਇੱਕ ਮਿਸਾਲ ਦੇ ਨਾਲ ਮੈਂ ਆਪਣੀ ਗੱਲ ਸ਼ੁਰੂ ਕਰਨੀ ਚਾਹਾਂਗਾ। ਬਾਦਸ਼ਾਹ ਨੇ ਇਜਾਜ਼ਤ ਦੇ ਦਿੱਤੀ। ਫਰਹਾਨ ਨਰਮੀ ਨਾਲ ਬੋਲਿਆ, ਇੱਕ ਗਰੀਬ ਇਨਸਾਨ ਸੀ ਜਿਹੜਾ ਹਰ ਰੋਜ਼ ਮਿਹਨਤ ਕਰਦਾ, ਬਾਜ਼ਾਰ ਵਿੱਚ ਆਪਣਾ ਸਮਾਨ ਵੇਚਦਾ ਅਤੇ ਸ਼ਾਮ ਨੂੰ ਆਪਣੇ ਬੱਚਿਆਂ ਨੂੰ ਰੋਟੀ ਖਵਾਉਂਦਾ। ਇੱਕ ਦਿਨ ਉਸਨੇ ਸੋਚਿਆ ਕਿ ਅਗਰ ਉਹ ਸਵੇਰੇ ਜਲਦੀ ਉੱਠ ਕੇ ਬਾਜ਼ਾਰ ਜਾਵੇ ਅਤੇ ਨਵੇਂ ਅੰਦਾਜ਼ ਵਿੱਚ ਦੁਕਾਨ ਸਜਾਵੇ ਤਾਂ ਜ਼ਿਆਦਾ ਸਮਾਨ ਵਿਕ ਸਕਦਾ ਹੈ। ਉਸਨੇ ਇਸੇ ਤਰ੍ਹਾਂ ਹੀ ਕੀਤਾ ਅਤੇ ਵਾਕਿਆ ਹੀ ਉਸ ਦਿਨ ਉਸ ਦਾ ਮੁਨਾਫਾ ਦੁੱਗਣਾ ਹੋ ਗਿਆ।
ਇਸ ਮਿਸਾਲ ਨੂੰ ਪੇਸ਼ ਕਰਨ ਤੋਂ ਬਾਅਦ ਫਰਹਾਨ ਨੇ ਕਿਹਾ, ਦੇਖਿਆ, ਇਹ ਤਕਦੀਰ ਨਹੀਂ ਸੀ, ਬਲਕਿ ਇਹ ਉਸ ਦੀ ਅਕਲ ਸੀ ਜਿਸ ਨੇ ਉਸ ਨੂੰ ਬਿਹਤਰ ਰਸਤਾ ਦਿਖਾਇਆ। ਦਰਬਾਰ ਵਿੱਚ ਹਿਲਜੁਲ ਸ਼ੁਰੂ ਹੋਈ। ਕਾਫੀ ਲੋਕ ਆਪਣੇ ਸਿਰ ਹਿਲਾ ਕੇ ਫਰਹਾਨ ਦੀ ਗੱਲ ਨਾਲ ਸਹਿਮਤ ਹੋਏ। ਫਰਹਾਨ ਨੇ ਫਿਰ ਕਿਹਾ ਕਿ ਅਕਲ ਪ੍ਰਮਾਤਮਾ ਦਾ ਦਿੱਤਾ ਹੋਇਆ ਬਹੁਤ ਵੱਡਾ ਤੋਹਫ਼ਾ ਹੈ। ਅਗਰ ਇਨਸਾਨ ਅਕਲ ਦਾ ਇਸਤੇਮਾਲ ਕਰੇ ਤਾਂ ਉਹ ਆਪਣੀ ਤਕਦੀਰ ਨੂੰ ਵੀ ਬਦਲ ਸਕਦਾ ਹੈ। ਫਰਹਾਨ ਦੇ ਇਸ ਜਵਾਬ ਨੂੰ ਸੁਣ ਕੇ ਬਾਦਸ਼ਾਹ ਨੇ ਸਿਰ ਹਿਲਾਇਆ ਅਤੇ ਬੋਲਿਆ, ਬਹੁਤ ਖੂਬ, ਚਲੋ ਹੁਣ ਜੁਨੈਦ ਦੀ ਗੱਲ ਸੁਣਦੇ ਹਾਂ। ਜੁਨੈਦ ਨੇ ਰੱਬ ਦਾ ਨਾਮ ਲਿਆ ਅਤੇ ਬੋਲਿਆ, ਐ ਬਾਦਸ਼ਾਹ ਵਕਤ, ਮੈਂ ਵੀ ਇੱਕ ਕਿੱਸਾ ਸੁਣਾਉਣਾ ਚਾਹਾਂਗਾ। ਇੱਕ ਆਦਮੀ ਸੀ ਜੋ ਕਿ ਬਹੁਤ ਅਕਲਮੰਦ ਸੀ। ਉਸਨੇ ਇੱਕ ਇਸ ਤਰ੍ਹਾਂ ਦਾ ਜਹਾਜ਼ ਬਣਾਇਆ ਜੋ ਕਿ ਤੂਫਾਨਾਂ ਦਾ ਵੀ ਸਾਹਮਣਾ ਕਰ ਸਕਦਾ ਸੀ। ਉਸਨੇ ਸਾਰੇ ਬਚਾਵ ਦੇ ਪ੍ਰਬੰਧ ਕੀਤੇ ਅਤੇ ਸਮੁੰਦਰ ਵਿੱਚ ਰਵਾਨਾ ਹੋਇਆ। ਲੇਕਿਨ ਸਮੁੰਦਰ ਵਿੱਚ ਇੱਕ ਇਸ ਤਰ੍ਹਾਂ ਦਾ ਤੂਫਾਨ ਆਇਆ ਜਿਸ ਨੂੰ ਕੋਈ ਰੋਕ ਨਾ ਸਕਿਆ ਅਤੇ ਉਸ ਦਾ ਜਹਾਜ਼ ਡੁੱਬ ਗਿਆ। ਕੀ ਇਹ ਉਸ ਦੀ ਅਕਲ ਘੱਟ ਸੀ ਜਾਂ ਉਸ ਦੀ ਤਕਦੀਰ ਵਿੱਚ ਇਹ ਲਿਖਿਆ ਸੀ? ਜੁਨੈਦ ਦੀ ਇਹ ਗੱਲ ਸੁਣ ਕੇ ਦਰਬਾਰ ਵਿੱਚ ਸਨਾਟਾ ਛਾ ਗਿਆ। ਜੁਨੈਦ ਨੇ ਕਿਹਾ, ਅਗਰ ਤਕਦੀਰ ਵਿੱਚ ਕਾਮਯਾਬੀ ਨਾ ਹੋਵੇ ਤਾਂ ਅਕਲ ਕਿੰਨੀ ਵੀ ਕਿਉਂ ਨਾ ਹੋਵੇ, ਕਾਮਯਾਬੀ ਮੁਮਕਿਨ ਨਹੀਂ, ਅਤੇ ਅਗਰ ਤਕਦੀਰ ਵਿੱਚ ਕਾਮਯਾਬੀ ਹੋਵੇ ਤਾਂ ਅਕਲ ਦੀ ਮਾਮੂਲੀ ਜਿਹੀ ਕੋਸ਼ਿਸ਼ ਵੀ ਵੱਡਾ ਫਲ ਦੇ ਜਾਂਦੀ ਹੈ। ਇਨਸਾਨ ਨੂੰ ਅਕਲ ਦਾ ਗੁਰੂਰ ਹੈ, ਪਰ ਨਤੀਜਾ ਪਰਮਾਤਮਾ ਦੇ ਹੱਥ ਹੁੰਦਾ ਹੈ ਅਤੇ ਇਹੀ ਤਕਦੀਰ ਹੈ। ਬਾਦਸ਼ਾਹ ਦੋਨਾਂ ਨੌਜਵਾਨਾਂ ਦੀ ਗੱਲ ਸੁਣ ਕੇ ਸੋਚਾਂ ਵਿੱਚ ਪੈ ਗਿਆ। ਦੋਨਾਂ ਕੋਲ ਦਲੀਲਾਂ ਸਨ। ਦੋਨਾਂ ਨੇ ਸੱਚਾਈ ਦੀ ਰੋਸ਼ਨੀ ਵਿੱਚ ਗੱਲ ਕੀਤੀ ਸੀ। ਬਾਦਸ਼ਾਹ ਬੋਲਿਆ, ਮੈਂ ਤੁਹਾਡੇ ਦੋਨਾਂ ਦੀਆਂ ਗੱਲਾਂ ਸੁਣ ਕੇ ਪ੍ਰਭਾਵਿਤ ਹੋਇਆ ਹਾਂ, ਪਰ ਇਹ ਫੈਸਲਾ ਕਰ ਪਾਉਣਾ ਇੰਨਾ ਆਸਾਨ ਨਹੀਂ ਹੈ ਕਿ ਕਿਸ ਦੀ ਗੱਲ ਜ਼ਿਆਦਾ ਸਹੀ ਹੈ। ਮੈਨੂੰ ਥੋੜ੍ਹਾ ਸਮਾਂ ਚਾਹੀਦਾ ਹੈ ਇਸ ਉੱਪਰ ਥੋੜ੍ਹਾ ਵਿਚਾਰ ਕਰਨ ਲਈ। ਉਸੇ ਸ਼ਾਮ ਮਹਿਲ ਦੇ ਪਿਛਲੇ ਪਾਸੇ ਇੱਕ ਬਜ਼ੁਰਗ ਦਰਵੇਸ਼ ਆਇਆ। ਉਸ ਦਾ ਚਿਹਰਾ ਨੂਰਾਨੀ ਸੀ ਅਤੇ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਦਾ ਨਾਮ ਹਜ਼ਰਤ ਨੂਰ ਉਦੀਨ ਸੀ, ਜੋ ਕਿ ਕਾਫੀ ਦੂਰ ਤੋਂ ਸਿਰਫ ਬਾਦਸ਼ਾਹ ਦੇ ਸਵਾਲਾਂ ਦਾ ਜਵਾਬ ਦੇਣ ਹੀ ਆਇਆ ਸੀ। ਦਰਵੇਸ਼ ਨੇ ਬਾਦਸ਼ਾਹ ਨਾਲ ਮੁਲਾਕਾਤ ਕੀਤੀ ਅਤੇ ਕਿਹਾ, ਮੈਂ ਤੁਹਾਨੂੰ ਇੱਕ ਐਦਾਂ ਦਾ ਕਿੱਸਾ ਸੁਣਾਵਾਂਗਾ ਜਿਸ ਵਿੱਚ ਅਕਲ ਵੀ ਸੀ ਅਤੇ ਤਕਦੀਰ ਵੀ। ਇਸ ਤੋਂ ਹੀ ਤੁਹਾਨੂੰ ਫੈਸਲੇ ਦਾ ਰਸਤਾ ਵੀ ਮਿਲ ਜਾਵੇਗਾ। ਬਾਦਸ਼ਾਹ ਨੇ ਆਦਰ ਨਾਲ ਸਿਰ ਝੁਕਾਇਆ ਅਤੇ ਬੋਲਿਆ, ਬੋਲੋ ਹਜ਼ਰਤ ਸਾਹਿਬ, ਅਸੀਂ ਸਾਰੇ ਬਹੁਤ ਬੇਸਬਰੀ ਨਾਲ ਸੁਣਨ ਲਈ ਤਿਆਰ ਹਾਂ। ਦਰਬਾਰ ਦੀ ਮਹਿਫਲ ਸੱਜ ਚੁੱਕੀ ਸੀ। ਸਾਰੇ ਜਣੇ ਹਜ਼ਰਤ ਨੂਰੁੱਦੀਨ ਦੇ ਵੱਲ ਬੇਸਬਰੀ ਨਾਲ ਦੇਖ ਰਹੇ ਸਨ। ਬਜ਼ੁਰਗ ਦਰਵੇਸ਼ ਨੇ ਆਪਣੀ ਖੁੰਡੀ ਨੂੰ ਜ਼ਮੀਨ ਤੇ ਰੱਖਿਆ ਅਤੇ ਰੱਬ ਦਾ ਨਾਮ ਲੈ ਕੇ ਲਹਿਜੇ ਵਿੱਚ ਠਹਿਰਾਵ ਭਰ ਕੇ ਬੋਲਿਆ, ਬਹੁਤ ਸਮਾਂ ਪਹਿਲਾਂ ਇੱਕ ਸ਼ਹਿਰ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਬਿਲਾਲ ਸੀ। ਉਹ ਬੇਮਿਸਾਲ ਅਕਲਮੰਦ ਸੀ। ਉਸ ਸਮੇਂ ਦਾ ਹਰ ਇੱਕ ਧਾਰਮਿਕ, ਸੂਫੀ ਵਿਦਵਾਨ, ਸੌਦਾਗਰ ਉਸ ਦੀ ਸਲਾਹ ਲੈਣਾ ਪਸੰਦ ਕਰਦਾ ਸੀ। ਇੱਕ ਦਿਨ ਉਸਨੇ ਤੈਅ ਕੀਤਾ ਕਿ ਉਹ ਆਪਣਾ ਵਪਾਰਕ ਕਾਫਿਲਾ ਲੈ ਕੇ ਦੂਸਰੇ ਮੁਲਕ ਜਾਵੇਗਾ, ਜਿੱਥੇ ਉਸ ਨੂੰ ਸੋਨੇ ਦੀ ਇੱਕ ਖਾਨ ਦੇ ਬਾਰੇ ਪਤਾ ਚੱਲਿਆ ਸੀ। ਉਸਨੇ ਹਰ ਇੱਕ ਸਮਝਦਾਰੀ ਵਰਤੀ। ਜਦੋਂ ਉਹ ਆਪਣੇ ਕਾਫਿਲੇ ਨਾਲ ਰਵਾਨਾ ਹੋਇਆ ਤਾਂ ਸਾਰੇ ਲੋਕ ਕਹਿੰਦੇ ਸਨ ਕਿ ਬਿਲਾਲ ਦੀ ਅਕਲ ਉਸ ਨੂੰ ਹਰ ਇੱਕ ਮੁਸ਼ਕਿਲ ਤੋਂ ਬਚਾ ਲਵੇਗੀ, ਪਰ ਰੱਬ ਦੀ ਤਕਦੀਰ ਨੂੰ ਕੌਣ ਜਾਣਦਾ ਹੈ। ਰਸਤੇ ਵਿੱਚ ਇੱਕ ਇਹੋ ਜਿਹਾ ਬੇਮੌਸਮਾ ਤੂਫਾਨ ਆਇਆ, ਜਿਹੜਾ ਪਹਿਲਾਂ ਕਦੇ ਉਸ ਰਸਤੇ ਉੱਪਰ ਆਇਆ ਹੀ ਨਹੀਂ ਸੀ। ਬਿਲਾਲ ਦਾ ਪੂਰਾ ਕਾਫਿਲਾ ਰੇਤ ਥੱਲੇ ਦੱਬਿਆ ਗਿਆ। ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਮਾਲ ਬਰਬਾਦ ਹੋ ਗਿਆ, ਪਰ ਬਿਲਾਲ ਖੁਦ ਕਿਸੇ ਤਰ੍ਹਾਂ ਬਚ ਨਿਕਲਿਆ। ਉਸਨੇ ਸੋਚਿਆ ਕਿ ਵਾਪਸ ਜਾ ਕੇ ਕਿਉਂ ਨਾ ਮੈਂ ਦੁਬਾਰਾ ਤੋਂ ਕੋਸ਼ਿਸ਼ ਕਰਾਂ। ਇੱਕ ਵਾਰ ਫਿਰ ਤੋਂ ਉਹ ਉਹੀ ਸਾਜ਼ੋ ਸਮਾਨ ਤਿਆਰ ਕਰਕੇ ਚੱਲਿਆ। ਇਸ ਵਾਰ ਰਸਤਾ ਸਾਫ਼ ਰਿਹਾ, ਪਰ ਜਦੋਂ ਉਹ ਸ਼ਹਿਰ ਦੇ ਕਰੀਬ ਪਹੁੰਚਿਆ ਜਿੱਥੇ ਸੋਨੇ ਦੀ ਖਾਨ ਸੀ, ਉੱਥੇ ਤਖਤਾ ਪਲਟ ਹੋ ਚੁੱਕਿਆ ਸੀ। ਬਾਗੀ ਹਕੂਮਤ ਆ ਚੁੱਕੀ ਸੀ। ਸ਼ਹਿਰ ਵਿੱਚ ਬਾਹਰ ਤੋਂ ਆਉਣ ਵਾਲੇ ਹਰ ਇੱਕ ਇਨਸਾਨ ਉੱਪਰ ਪਾਬੰਦੀ ਲਗਾ ਦਿੱਤੀ ਗਈ ਸੀ। ਬਿਲਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਦੱਸ ਫਰਹਾਨ, ਇਹ ਅਕਲ ਦੀ ਕਮੀ ਸੀ ਜਾਂ ਤਕਦੀਰ ਦੀ ਖੇਡ? ਫਰਹਾਨ ਖਾਮੋਸ਼ ਸੀ। ਫਿਰ ਦਰਵੇਸ਼ ਬੋਲਿਆ, ਬਿਲਾਲ ਨੇ ਹਰ ਵਾਰ ਅਕਲ ਲਗਾਈ, ਪਰ ਨਤੀਜਾ ਤਕਦੀਰ ਨੇ ਦਿੱਤਾ। ਪਰ ਰੁਕੋ, ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਬਿਲਾਲ ਨੂੰ ਜੇਲ੍ਹ ਦੇ ਵਿੱਚ ਇੱਕ ਬੁੱਢਾ ਕੈਦੀ ਮਿਲਿਆ। ਉਹ ਕਦੇ ਉਸ ਸ਼ਹਿਰ ਦਾ ਵੱਡਾ ਵਜ਼ੀਰ ਹੋਇਆ ਕਰਦਾ ਸੀ, ਪਰ ਬਗਾਵਤ ਦੇ ਦੌਰਾਨ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਗਈ। ਕੈਦੀ ਨੇ ਬਿਲਾਲ ਨੂੰ ਕਿਹਾ, ਤੂੰ ਮੈਨੂੰ ਅਕਲਮੰਦ ਲੱਗਦਾ ਹੈ, ਮੇਰੀ ਮਦਦ ਕਰ। ਅਗਰ ਤੂੰ ਮੇਰੇ ਲਈ ਬਾਦਸ਼ਾਹ ਤੱਕ ਇੱਕ ਸੁਨੇਹਾ ਪਹੁੰਚਾ ਦੇਵੇਂ ਤਾਂ ਮੈਂ ਤੈਨੂੰ ਸੋਨੇ ਦੀ ਖਾਨ ਦਾ ਅਸਲੀ ਰਸਤਾ ਦੱਸ ਦਵਾਂਗਾ, ਜੋ ਕਿ ਸਿਰਫ ਮੈਨੂੰ ਹੀ ਪਤਾ ਹੈ। ਬਿਲਾਲ ਨੇ ਜੇਲ੍ਹ ਦੇ ਪਹਿਰੇ ਦਾ ਜਾਇਜ਼ਾ ਲਿਆ, ਸਮੇਂ ਦੀ ਪੜਤਾਲ ਕੀਤੀ। ਫਿਰ ਇੱਕ ਦਿਨ ਖਾਣੇ ਦੇ ਬਰਤਨਾਂ ਜ਼ਰੀਏ ਸੁਨੇਹਾ ਬਾਹਰ ਭਿਜਵਾ ਦਿੱਤਾ। ਇੱਕ ਪੁਰਾਣਾ ਮਹਿਲ ਦਾ ਸੇਵਕ ਉਹ ਸੁਨੇਹਾ ਲੈ ਕੇ ਬਾਦਸ਼ਾਹ ਤੱਕ ਗਿਆ। ਬਾਦਸ਼ਾਹ ਨੂੰ ਜਦੋਂ ਪਤਾ ਚੱਲਿਆ ਕਿ ਉਸ ਦਾ ਪੁਰਾਣਾ ਵਜ਼ੀਰ ਜਿੰਦਾ ਹੈ, ਤਾਂ ਉਸਨੇ ਫੌਰਨ ਉਸ ਦੀ ਰਿਹਾਈ ਦਾ ਹੁਕਮ ਕਰ ਦਿੱਤਾ। ਬਿਲਾਲ ਨੂੰ ਵੀ ਆਜ਼ਾਦ ਕਰ ਦਿੱਤਾ ਗਿਆ ਅਤੇ ਇਨਾਮ ਵਿੱਚ ਉਹ ਖਾਨ ਉਸ ਦੇ ਹਵਾਲੇ ਕਰ ਦਿੱਤੀ ਗਈ। ਦਰਵੇਸ਼ ਮੁਸਕਰਾ ਕੇ ਬੋਲਿਆ, ਦੇਖਿਆ ਫਰਹਾਨ, ਅਕਲ ਨੇ ਜ਼ਰੂਰ ਕੋਸ਼ਿਸ਼ ਕੀਤੀ, ਲੇਕਿਨ ਤਕਦੀਰ ਜਦੋਂ ਤੱਕ ਰਾਜੀ ਨਾ ਹੋਈ ਉਦੋਂ ਤੱਕ ਦਰਵਾਜ਼ੇ ਬੰਦ ਰਹੇ। ਦਰਵੇਸ਼ ਦੀ ਇਸ ਕਹਾਣੀ ਤੋਂ ਬਾਅਦ ਫਿਰ ਬਾਦਸ਼ਾਹ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਤੁਸੀਂ ਦੋਨੋਂ ਨੌਜਵਾਨ ਹਾਲੇ ਤੱਕ ਇਸ ਜਵਾਬ ਤੋਂ ਸੰਤੁਸ਼ਟ ਨਹੀਂ ਹੋ। ਤੁਹਾਨੂੰ ਹਕੀਕਤ ਜਾਣਨੀ ਹੈ ਤਾਂ ਜਾਓ, ਹਜ਼ਰਤ ਨੂਰੁਦੀਨ ਸਾਹਿਬ ਨਾਲ ਸਫ਼ਰ ਤੇ ਜਾਓ ਅਤੇ ਜਵਾਬ ਪਤਾ ਕਰਕੇ ਆਓ।
ਫਰਹਾਨ ਅਤੇ ਜੁਨੈਦ ਇਸ ਖਾਸ ਸਫ਼ਰ ਦੇ ਲਈ ਹਜ਼ਰਤ ਸਾਹਿਬ ਦੇ ਨਾਲ ਰਵਾਨਾ ਹੋਏ। ਉਹਨਾਂ ਨੂੰ ਸਫ਼ਰ ਕਰਦੇ ਕਰਦੇ ਹੁਣ 3 ਦਿਨ ਹੋ ਚੁੱਕੇ ਸਨ। ਉਹ ਜੰਗਲ ਦੇ ਵਿੱਚੋਂ ਦੀ ਗੁਜ਼ਰ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਜੰਗਲ ਦੇ ਵਿੱਚ ਇੱਕ ਝੌਂਪੜੀ ਦੇ ਬਾਹਰ ਇੱਕ ਅੰਨ੍ਹਾ ਬੁੱਢਾ ਬੈਠਾ ਦੁਆ ਕਰ ਰਿਹਾ ਸੀ, ਹੇ ਪਰਮਾਤਮਾ, ਤੇਰਾ ਸ਼ੁਕਰ ਹੈ ਕਿ ਤੂੰ ਮੈਨੂੰ ਇੰਨਾ ਕੁਝ ਦੇ ਦਿੱਤਾ। ਫਰਹਾਨ ਨੇ ਹੈਰਾਨ ਹੋ ਕੇ ਕਿਹਾ, ਇਹ ਕੀ ਕਹਿ ਰਿਹਾ ਹੈ? ਇਸ ਦੇ ਕੋਲ ਤਾਂ ਕੁਝ ਵੀ ਨਹੀਂ ਹੈ। ਜੁਨੈਦ ਨੇ ਕਿਹਾ, ਇਹ ਤਕਦੀਰ ਨੂੰ ਮੰਨਣ ਵਾਲਾ ਇਨਸਾਨ ਹੈ, ਇਸ ਲਈ ਇਹ ਹਰ ਹਾਲ ਵਿੱਚ ਸ਼ੁਕਰ ਅਦਾ ਕਰ ਰਿਹਾ ਹੈ। ਹਜ਼ਰਤ ਸਾਹਿਬ ਬੋਲੇ, ਚਲੋ ਇਸ ਨੂੰ ਕੁਝ ਖਾਣ ਨੂੰ ਦੇ ਦੇਵੋ। ਜਿਵੇਂ ਹੀ ਉਹਨਾਂ ਨੇ ਬੁੱਢੇ ਨੂੰ ਖਾਣ ਲਈ ਕੁਝ ਦਿੱਤਾ ਤਾਂ ਉਹ ਬੁੱਢਾ ਰੋ ਪਿਆ ਅਤੇ ਬੋਲਿਆ, ਬੇਟਾ, ਅੱਜ ਤੀਸਰਾ ਦਿਨ ਹੋ ਗਿਆ ਸੀ ਮੈਨੂੰ ਭੁੱਖੇ ਨੂੰ, ਪਰ ਫਿਰ ਵੀ ਮੈਨੂੰ ਯਕੀਨ ਸੀ ਕਿ ਮੇਰਾ ਰੱਬ ਮੈਨੂੰ ਭੁੱਖਾ ਨਹੀਂ ਰੱਖੇਗਾ। ਫਰਹਾਨ ਖਾਮੋਸ਼ ਹੋ ਗਿਆ। ਇਹ ਅਕਲ ਨਹੀਂ, ਤਕਦੀਰ ਸੀ ਜੋ ਉਸ ਦੇ ਯਕੀਨ ਦੇ ਦੁਆਰਾ ਵੱਧ ਫੁੱਲ ਰਹੀ ਸੀ। ਇਸ ਤੋਂ ਬਾਅਦ ਅੱਗੇ ਚੱਲਦੇ ਹੋਏ ਉਹਨਾਂ ਨੂੰ ਦੋ ਰਸਤੇ ਮਿਲੇ। ਇੱਕ ਰਸਤਾ ਸਿੱਧਾ ਅਤੇ ਆਸਾਨ ਸੀ, ਪਰ ਉਹ ਬਹੁਤ ਲੰਬਾ ਸੀ। ਦੂਸਰਾ ਮੁਸ਼ਕਿਲ ਅਤੇ ਪਹਾੜਾਂ ਨਾਲ ਭਰਿਆ, ਪਰ ਉਹ ਛੋਟਾ ਸੀ। ਫਰਹਾਨ ਨੇ ਅਕਲ ਨਾਲ ਸੋਚਿਆ ਕਿ ਲੰਬਾ ਪਰ ਆਸਾਨ ਰਸਤਾ ਹੀ ਸਹੀ ਹੈ। ਜੁਨੈਦ ਨੇ ਕਿਹਾ ਕਿ ਮੈਂ ਛੋਟਾ ਰਸਤਾ ਚੁਣਦਾ ਹਾਂ, ਅਗਰ ਮੇਰੀ ਤਕਦੀਰ ਦੇ ਵਿੱਚ ਪਹੁੰਚਣਾ ਲਿਖਿਆ ਹੈ ਤਾਂ ਮੈਂ ਜ਼ਰੂਰ ਪਹੁੰਚ ਜਾਵਾਂਗਾ। ਦੋਨੋਂ ਜਣੇ ਅਲੱਗ-ਅਲੱਗ ਰਸਤਿਆਂ ਤੇ ਚੱਲ ਪਏ। ਹਜ਼ਰਤ ਸਾਹਿਬ ਜੁਨੈਦ ਦੇ ਨਾਲ ਦੂਸਰੇ ਰਸਤੇ ਉੱਪਰ ਚੱਲ ਪਏ। ਫਰਹਾਨ ਨੂੰ ਪਹਿਲੇ ਰਸਤੇ ਉੱਪਰ ਕੋਈ ਪਰੇਸ਼ਾਨੀ ਨਹੀਂ ਆਈ, ਪਰ ਅਚਾਨਕ ਮੌਸਮ ਖਰਾਬ ਹੋ ਗਿਆ ਅਤੇ ਉਸ ਨੂੰ ਵਾਪਸ ਆਉਣਾ ਪਿਆ। ਦੂਸਰੇ ਪਾਸੇ ਹਜ਼ਰਤ ਸਾਹਿਬ ਅਤੇ ਜੁਨੈਦ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਦੇ ਅਖੀਰ ਮੰਜ਼ਿਲ ਉੱਪਰ ਪਹੁੰਚ ਗਏ। ਇੱਕ ਦਰਗਾਹ, ਇੱਕ ਰੱਬ ਦਾ ਘਰ। ਉੱਥੇ ਉਹਨਾਂ ਨੂੰ ਇੱਕ ਪੁਰਾਣਾ ਦਸਤਾਵੇਜ਼ ਮਿਲਿਆ, ਜਿਸ ਉੱਪਰ ਅਕਲ ਅਤੇ ਤਕਦੀਰ ਦੇ ਬਾਰੇ ਵਿੱਚ ਹਜ਼ਾਰਾਂ ਸਾਲ ਪੁਰਾਣਾ ਫੈਸਲਾ ਲਿਖਿਆ ਹੋਇਆ ਸੀ। ਦਰਵੇਸ਼ ਅਤੇ ਜੁਨੈਦ ਦਸਤਾਵੇਜ਼ ਦੇ ਕੋਲ ਪਹੁੰਚੇ। ਦਸਤਾਵੇਜ਼ ਉੱਪਰ ਲਿਖਿਆ ਸੀ, ਜਿਸ ਨੇ ਸਿਰਫ ਅਕਲ ਉੱਪਰ ਭਰੋਸਾ ਕੀਤਾ ਉਹ ਰਸਤੇ ਵਿੱਚ ਕਿਤੇ ਨਾ ਕਿਤੇ ਅਟਕ ਗਿਆ, ਅਤੇ ਜਿਸ ਨੇ ਤਕਦੀਰ ਉੱਪਰ ਯਕੀਨ ਰੱਖਿਆ ਪਰ ਕੋਸ਼ਿਸ਼ ਨਾ ਕੀਤੀ ਉਹ ਵੀ ਭਟਕ ਗਿਆ। ਲੇਕਿਨ ਜਿਸ ਨੇ ਅਕਲ ਨਾਲ ਰਸਤਾ ਚੁਣਿਆ, ਮਿਹਨਤ ਕੀਤੀ ਅਤੇ ਤਕਦੀਰ ਉੱਪਰ ਯਕੀਨ ਰੱਖਿਆ, ਉਹੀ ਇਨਸਾਨ ਕਾਮਯਾਬ ਹੋਇਆ ਹੈ। ਇਹ ਸੁਣ ਕੇ ਜੁਨੈਦ ਨੇ ਆਪਣਾ ਸਿਰ ਥੱਲੇ ਕਰ ਲਿਆ। ਫਰਹਾਨ ਵੀ ਜਦੋਂ ਉੱਥੇ ਪਹੁੰਚਿਆ ਤੇ ਉਸਨੇ ਇਹ ਪੜ੍ਹਿਆ ਤਾਂ ਉਸਨੇ ਵੀ ਆਪਣਾ ਸਿਰ ਝੁਕਾ ਲਿਆ। ਇਸ ਤੋਂ ਬਾਅਦ ਹਜ਼ਰਤ ਸਾਹਿਬ ਬੋਲੇ, ਅਕਲ ਅਤੇ ਤਕਦੀਰ ਕੋਈ ਦੋ ਅਲੱਗ-ਅਲੱਗ ਚੀਜ਼ਾਂ ਨਹੀਂ ਹਨ, ਇਹ ਤਾਂ ਇੱਕ ਹੀ ਤਖਤ ਦੇ ਦੋ ਪਾਵੇ ਹਨ। ਜੇਕਰ ਇੱਕ ਵੀ ਕਮਜ਼ੋਰ ਹੋਵੇ ਤਾਂ ਇਨਸਾਨ ਡਿੱਗ ਜਾਂਦਾ ਹੈ। ਅਕਲ ਨਾਲ ਫੈਸਲਾ ਲਵੋ ਅਤੇ ਤਕਦੀਰ ਤੇ ਭਰੋਸਾ ਰੱਖੋ, ਇਹੀ ਕਾਮਯਾਬੀ ਦੀ ਕੁੰਜੀ ਹੈ।
ਦਰਗਾਹ ਉੱਪਰ ਮਿਲੇ ਜਵਾਬ ਨੇ ਫਰਹਾਨ ਅਤੇ ਜੁਨੈਦ ਦੀ ਸੋਚ ਵਿੱਚ ਇੱਕ ਅਲੱਗ ਹੀ ਕਿਸਮ ਦਾ ਬਦਲਾਵ ਲਿਆਂਦਾ। ਫਰਹਾਨ, ਜੋ ਹੁਣ ਤੱਕ ਆਪਣੀ ਅਕਲ ਉੱਪਰ ਗਰੂਰ ਕਰਦਾ ਸੀ, ਹੁਣ ਡੂੰਘਾਈ ਨਾਲ ਮਹਿਸੂਸ ਕਰ ਰਿਹਾ ਸੀ ਕਿ ਅਗਰ ਤਕਦੀਰ ਸਾਥ ਨਾ ਦੇਵੇ ਤਾਂ ਅਕਲ ਦਾ ਪਹੀਆ ਰੇਤ ਵਿੱਚ ਧੱਸ ਜਾਂਦਾ ਹੈ। ਦੂਸਰੇ ਪਾਸੇ ਜੁਨੈਦ, ਜੋ ਤਕਦੀਰ ਨੂੰ ਸਭ ਕੁਝ ਸਮਝਦਾ ਸੀ, ਹੁਣ ਇਹ ਮੰਨਣ ਲੱਗਿਆ ਸੀ ਕਿ ਬਿਨਾਂ ਕੋਸ਼ਿਸ਼ ਦੇ ਤਕਦੀਰ ਦੀ ਝੋਲੀ ਵੀ ਖਾਲੀ ਰਹਿ ਜਾਂਦੀ ਹੈ। ਹੁਣ ਤਿੰਨੋਂ ਜਣੇ ਬਾਦਸ਼ਾਹ ਦੇ ਮਹਿਲ ਵੱਲ ਨੂੰ ਰਵਾਨਾ ਹੋ ਗਏ। ਰਸਤੇ ਵਿੱਚ ਹੁਣ ਉਹਨਾਂ ਦੀਆਂ ਗੱਲਾਂ ਬਹਿਸ ਨਹੀਂ ਸਨ, ਬਲਕਿ ਇੱਕ ਦੂਜੇ ਦੀ ਸੋਚ ਨੂੰ ਸਮਝਣ ਦਾ ਵਸੀਲਾ ਬਣ ਗਈਆਂ ਸਨ। ਕੁਝ ਹਫ਼ਤਿਆਂ ਬਾਅਦ ਜਦੋਂ ਦਰਬਾਰ ਫਿਰ ਤੋਂ ਸਜਿਆ, ਤਾਂ ਹਰ ਕੋਈ ਬੇਸਬਰੀ ਨਾਲ ਉਹਨਾਂ ਦੋਨਾਂ ਨੌਜਵਾਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਸੁਲਤਾਨ ਅਹਿਮਦ ਹੁਸੈਨ ਆਪਣੇ ਤਖਤ ਉੱਪਰ ਬਿਰਾਜਮਾਨ ਸਨ। ਫਰਹਾਨ ਅਤੇ ਜੁਨੈਦ ਜਦੋਂ ਹਾਜ਼ਰ ਹੋਏ ਤਾਂ ਉਹਨਾਂ ਦੇ ਚਿਹਰਿਆਂ ਉੱਪਰ ਇੱਕ ਅਜੀਬ ਜਿਹੀ ਕਿਸਮ ਦਾ ਸਕੂਨ ਸੀ। ਪਹਿਲਾਂ ਵਾਲਾ ਜੋਸ਼, ਉਹ ਬਹਿਸ ਕਰਨ ਵਾਲਾ ਲਹਿਜਾ ਹੁਣ ਨਰਮ ਹੋ ਗਿਆ ਸੀ। ਬਾਦਸ਼ਾਹ ਬੋਲਿਆ, ਕਹੋ, ਇਸ ਸਫ਼ਰ ਤੋਂ ਕੀ ਹਾਸਲ ਹੋਇਆ ਤੁਹਾਨੂੰ? ਫਰਹਾਨ ਨੇ ਅਦਬ ਨਾਲ ਸਿਰ ਝੁਕਾਇਆ ਅਤੇ ਬੋਲਿਆ, ਐ ਸੁਲਤਾਨ ਆਜ਼ਮ, ਮੈਂ ਹੁਣ ਉਹ ਫਰਹਾਨ ਨਹੀਂ ਰਿਹਾ ਜੋ ਇੱਥੋਂ ਰਵਾਨਾ ਹੋਇਆ ਸੀ। ਮੈਂ ਇਹ ਜਾਣਿਆ ਹੈ ਕਿ ਇਨਸਾਨੀ ਅਕਲ ਪਰਮਾਤਮਾ ਦੀ ਦਿੱਤੀ ਹੋਈ ਇੱਕ ਸੌਗਾਤ ਹੈ, ਜੋ ਇਨਸਾਨ ਨੂੰ ਸੋਚਣ ਅਤੇ ਸਮਝਣ ਦਾ ਰਸਤਾ ਦਿੰਦੀ ਹੈ। ਪਰ ਜੇ ਇਹ ਰਸਤਾ ਇਨਸਾਨ ਨੂੰ ਹੰਕਾਰ ਅਤੇ ਘਮੰਡ ਦੇ ਵੱਲ ਲੈ ਜਾਵੇ, ਤਾਂ ਤਕਦੀਰ ਉਸ ਨੂੰ ਝੁਕਾ ਦਿੰਦੀ ਹੈ। ਮੈਂ ਇਹ ਮੰਨਦਾ ਹਾਂ ਕਿ ਕੋਸ਼ਿਸ਼ ਇਨਸਾਨ ਦਾ ਫਰਜ਼ ਹੈ, ਪਰ ਨਤੀਜਾ ਤਕਦੀਰ ਦਾ ਫੈਸਲਾ ਹੈ। ਬਾਦਸ਼ਾਹ ਨੇ ਸਿਰ ਹਿਲਾਇਆ ਅਤੇ ਇਸ਼ਾਰਾ ਕੀਤਾ ਕਿ ਹੁਣ ਜੁਨੈਦ ਬੋਲੇ। ਜੁਨੈਦ ਬੋਲਿਆ, ਮੈਂ ਤਕਦੀਰ ਨੂੰ ਹੀ ਹਮੇਸ਼ਾ ਸਭ ਕੁਝ ਮੰਨਿਆ। ਮੈਂ ਮੰਨਦਾ ਸੀ ਕਿ ਬਿਨਾਂ ਕੁਝ ਕੀਤੇ ਹੀ ਪਰਮਾਤਮਾ ਸਭ ਕੁਝ ਦੇ ਦੇਵੇਗਾ, ਪਰ ਇਸ ਸਫ਼ਰ ਨੇ ਮੈਨੂੰ ਸਿਖਾਇਆ ਕਿ ਤਕਦੀਰ ਖੁਦ ਵੀ ਉਹਨਾਂ ਦਾ ਹੀ ਸਾਥ ਦਿੰਦੀ ਹੈ ਜਿਹੜੇ ਮਿਹਨਤ ਕਰਦੇ ਹਨ, ਜਿਹੜੇ ਅਕਲ ਤੋਂ ਕੰਮ ਲੈਂਦੇ ਹਨ। ਹੁਣ ਮੈਂ ਇਹ ਮੰਨਦਾ ਹਾਂ ਕਿ ਅਗਰ ਇਨਸਾਨ ਤਕਦੀਰ ਉੱਪਰ ਯਕੀਨ ਰੱਖੇ ਅਤੇ ਨਾਲ ਹੀ ਅਕਲ ਦਾ ਇਸਤੇਮਾਲ ਕਰੇ, ਤਾਂ ਹੀ ਉਸ ਨੂੰ ਉਹ ਸਭ ਕੁਝ ਮਿਲਦਾ ਹੈ ਜੋ ਪਰਮਾਤਮਾ ਨੇ ਉਹਦੇ ਲਈ ਲਿਖਿਆ ਹੁੰਦਾ ਹੈ। ਇਸ ਤੋਂ ਬਾਅਦ ਹਜ਼ਰਤ ਨੂਰੁਦੀਨ ਅੱਗੇ ਵਧੇ ਅਤੇ ਬੋਲੇ, ਐ ਸੁਲਤਾਨ, ਅਕਲ ਅਤੇ ਤਕਦੀਰ ਦਾ ਝਗੜਾ ਇਨਸਾਨ ਦੇ ਅੰਦਰ ਹੈ, ਬਾਹਰ ਨਹੀਂ। ਜਦੋਂ ਤੱਕ ਇਨਸਾਨ ਅਕਲ ਤੋਂ ਕੰਮ ਨਹੀਂ ਲੈਂਦਾ, ਉਦੋਂ ਤੱਕ ਉਹ ਆਪਣੀ ਤਕਦੀਰ ਤੱਕ ਨਹੀਂ ਪਹੁੰਚ ਸਕਦਾ, ਅਤੇ ਜਦੋਂ ਤੱਕ ਉਹ ਆਪਣੀ ਤਕਦੀਰ ਉੱਪਰ ਯਕੀਨ ਨਹੀਂ ਰੱਖਦਾ, ਉਦੋਂ ਤੱਕ ਉਸ ਦੀ ਅਕਲ ਭਟਕਦੀ ਰਹਿੰਦੀ ਹੈ। ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਸਮਝਣਾ ਸਾਡੀ ਭੁੱਲ ਹੈ, ਜਦੋਂ ਕਿ ਹਕੀਕਤ ਤਾਂ ਇਹ ਹੈ ਕਿ ਇਹ ਦੋਨੋਂ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।